ਅੰਦੀ ਪੈਸਾ ਵੀ ਕੀ ਨਾਮ ਦਾ ਡਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਅਮਰਜੀਤ ਸਿੰਘ ਅਕਾਲੀ ਦਲ ਵਾਸ ਪੰਜਾਬ ਸਟੇਟ ਕਮੇਟੀ ਤਾਂ ਪੈਸੰਦੀ ਜਿਹੜਾ ਭਾਈ ਅਮਰਤਪਾਲ ਸਿੰਘ ਜੀ ਤੇ ਤੀਜੀ ਵਾਰ ਇਹਨੇ ਸੇ ਲੱਗੀ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੋ ਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਵੇਖੋ ਜੀ ਇਹ ਸਭ जग ਜਾਣਦਾ ਕਿ ਭਾਈ ਅਮਰਤਪਾਲ ਸਿੰਘ ਨੇ ਕੋਈ ਮੇਜਰ ਕ੍ਰਾਇਮ ਨਹੀਂ ਕੀਤਾ ਕੋਈ ਕਤਲ ਨਹੀਂ ਤੁਸੀਂ ਸਭ ਜਾਣਦੇ ਜੀ ਨਾ ਉਹਨਾਂ ਨੇ ਕੋਈ ਨਸ਼ਾ ਵੇਚਿਆ ਪਰ ਫਿਰ ਵੀ ਉਹਦੇ ਤੇ ਅੱਜ ਤੀਜੀ ਵਾਰ ਐਨਐਸਐਲ ਲਗਾਈ ਗਈ ਜੋ ਸਰਾਸਰ ਗਲਤ ਆ ਇੱਕ ਤਰਫੀ ਤੱਕ ਹੀ ਸਹੀ ਆ ਉਹਦੇ ਵਾਸਤੇ ਅਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਤੇ ਇੱਕ ਅਸੀਂ ਪ੍ਰੋਗਰਾਮ ਲੀਕਿਆ ਹੈ ਕਿ ਡੀਸੀ ਸਾਹਿਬ ਜੀ ਨਹੀਂ ਆ ਤਿੰਨਾਂ ਜ਼ਿਲ੍ਹਿਆਂ ਦੇ ਉਹਨਾਂ ਨੂੰ ਮੰਗ ਪੱਤਰ ਦਿਵਾਇਆ ਕਿਉਂਕਿ ਇਸ ਦੇਸ਼ ਵਿੱਚ ਇੱਕ ਕਾਨੂੰਨ ਇੱਕ ਦੇਸ਼ ਤੇ ਇੱਕ ਕਾਨੂੰਨ ਨਹੀਂ ਚੱਲ ਰਿਹਾ ਜੇ ਅਸੀਂ ਵੇਖੀਏ ਲਾਗੇ ਸਟੇਟਾਂ ਦੂਜੀਆਂ ਵਾਲਾ ਹਰਿਆਣਾ ਤੁਹਾਡੇ ਗਵਾਂਢ ਆ ਜਿਉਂ ਨੂੰ ਪੰਜਾਬ ਦਾ ਛੋਟਾ ਭਾਈ ਦੱਸਿਆ ਜਾਂਦਾ ਨੂੰ ਦੇ ਵਿੱਚ ਕਿੰਨੇ ਉਥੇ ਕਤਲ ਹੋਏ ਕਿੰਨੇ ਠਾਣੇ ਤੇ ਹਮਲੇ ਹੋਏ ਕਿੰਨੇ ਦੰਗੇ ਹੋਏ ਕਿਸੇ ਤੇ ਐਨਐਸਏ ਲੱਗੀ ਜੇ ਗੁਜਰਾਤ ਦੀ ਗੱਲ ਕਰੀਏ ਖਦ ਮੋਦੀ ਸਾਹਿਬ ਦੀ ਸਟੇਟ ਆ ਉੱਥੇ ਕਿੰਨੇ ਬੰਦੇ ਦਾ ਕਤਲ ਹੋਇਆ 2002 ਚ ਉੱਥੇ ਇੱਕ ਦੇ ਐਨਐਸਏ ਲੱਗੀ ਦਿੱਲੀ ਦੇ ਵਿੱਚ ਵੇਖ ਲਓ ਕਿੰਨੇ 3000 ਸਿੱਖ ਦਾ ਕਤਲ ਹੋਇਆ ਕਿਸੇ ਦੱਸੋ ਕਿਹਦੇ ਐਨ ਕਿਉਂਕਿ ਕਿ ਇਹ ਸਿੱਖਾਂ ਵਾਸਤੇ ਹੀ ਹੈ ਅਹੀਂ ਤੁਹਾਡੇ মিডিਆ ਨੇ ਇਹੋ ਹੀ ਬੇਨਤੀ ਕਰਨੀ ਚਾਹੀਦੀ ਹੈ ਵੀ ਵੇਖੋ ਰਾਜ ਬਿਨਾਂ ਨਾ ਧਰਮ ਚਲੇ ਹਾਂ ਧਰਮ ਬਿਨਾਂ ਸਭ ਦਲੇ ਮੜੇ ਜੇ ਸ ਰਾਜ ਦੇ ਵਿੱਚ ਧਰਮ ਨਹੀਂ ਉਹ ਜਿਆਦਾ ਦੇਰ ਰਾਜ ਨਹੀਂ ਚੱਲਦਾ ਤੇ ਸਰਕਾਰ ਨੂੰ ਇਹ اپیل ਕਰਨੀ ਚਾਹੁੰਦੇ ਇਹ ਤਕੀਸ਼ਾਈ ਬੰਦ ਕੀਤੀ ਜਾਵੇ ਤੇ ਜਿਹੜੀ ਐਨਐਸਏ ਨੂੰ ਰੋਕਿਆ ਜਾਵੇ ਕਿਉਂਕਿ ਹਰ ਇੱਕ ਨੂੰ ਹੱਕ ਆ ਆਪੋ ਆਪਣੇ ਵਿਚਾਰ ਆ ਪਿਛਲੀ ਦਿਨੀ ਮੇਂ ਕੁਝ ਲਿਸਟਾਂ ਜਾਰੀ ਹੁੰਦੀਆਂ ਨੇ ਉਹਨਾਂ ਲਿਸਟਾਂ ਦੇ ਵਿੱਚ ਜਿਹੜੇ ਸਿੱਖ ਪ੍ਰਚਾਰਕ ਨੇ ਜਿਹੜੇ ਆਪਣਾ ਪਹਿਚਾਨ ਰੱਖਦੇ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਖਤਰਾ ਸੀ ਤੇ ਤੀਜੀ ਵਾਰੀ ਜਿਹੜੀ ਐਨਐਸਏ ਤਾਂ ਲੱਗੀ ਏ ਕਿ ਉਹ ਸੱਚ ਹੈ ਵੇਖੋ ਜੀ ਉਹਨਾਂ ਪ੍ਰਚਾਰਕਾਂ ਵੱਲੋਂ ਖੇਦੀ ਵੀ ਕੀਤੀ ਕਿ ਸਾਨੂੰ ਕੋਈ ਪਤਾ ਨਹੀਂ ਸਾਡੇ ਸਰਕਾਰ ਨੇ ਗਲਤ ਨਾ ਦਿੱਤੀ ਤੁਹਾਨੂੰ ਪਤਾ ਹੀ ਹੋਗਾ ਉਹਨਾਂ ਦੇ ਪਤੀ ਕਰਵਾ ਵੀ ਗਏ ਆ ਕਿਉਂਕਿ ਇਹ ਦੇ ਇੱਕ ਨਾ ਤੁਹਾਨੂੰ ਹੀ ਪਤਾ ਜੋ ਕੁਝ ਹੋ ਰਿਹਾ ਜੋ ਕੁਝ ਦੇ ਮੀਡੀਆ ਉਹਨਾਂ ਕੀਤਾ ਜਦੋਂ ਮੋਦੀ ਮੀਡੀਆ ਵੱਲੋਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੀ ਕਿਉਂਕਿ ਉਹਨਾਂ ਵੱਲੋਂ ਜਿਨ੍ਹਾਂ ਤੇ ਨਾ ਆਇਆ ਉਹ ਕਹਿੰਦੇ ਸਾਨੂੰ ਪਤਾ ਕੋਈ ਨਹੀਂ ਸਾਨੂੰ ਕੋਈ ਖਤਰਾ ਨਹੀਂ ਤੇ ਸਰਕਾਰ ਤੱਕ ਨਾ ਕਰੀ ਬੀਨੋ ਖਤਰਾ ਬੰਚੜੀ ਸਾਹਿਬ ਆ ਕੱਲ ਇੱਕ ਵੀਡੀਓ ਜਾਰੀ ਹੁੰਦੀ ਆ ਤੂਫਾਨ ਸਿੰਘ ਦੀ ਤੇ ਤੂਫਾਨ ਸਿੰਘ ਨੇ ਆਖਿਆ ਕਿ ਮੈਂ ਕਈਆਂ ਬਹੁਤ ਈਆਂ ਸਾਲਾਂ ਤੋਂ ਮੈਂ ਚੁੱਪ ਹਾਂ ਮੈਂ ਬੋਲਿਆ ਨਹੀਂ ਤੇ ਕਾਲੀ ਦਲ ਵਾਟਸਪ ਪੰਜਾਬ ਤੇ ਸਾਰਾ ਉਹਨੇ ਯਾਰ ਉਗਲਿਆ ਤੇ ਜਿਹੜਾ ਅਜਨਾਲਾ ਕਾਂਡ ਹੋਇਆ ਸੀ ਸਾਰਾ ਉਸੇ ਦੇ ਕਰਕੇ ਹੋਇਆ ਸੀ ਕਾਰਨ ਕੀ ਹੈ ਕਿ ਉਹ ਅਕਾਲੀ ਦਲ ਵਾਸਪ ਪੰਜਾਬ ਦੇ ਖਿਲਾਫ ਬੋਲਿਆ ਮੇਖੋ ਜੀ ਪਹਿਲੀ ਕਹਿਆ ਜਿਹੜਾ ਅਜਨਾਲਾ ਕਾਂਡ ਹੈ ਉਹਦੇ ਵਿੱਚ ਜਿਹੜੇ ਭਾਈ ਅਮਰਤਪਾਲ ਸਿੰਘ ਨੇ ਸਮਰਥਕ ਆ ਜਾਂ ਕੋਈ ਪਪਲ ਪੁਲਿਸ ਹੈ ਕਾਫੀ ਪੜੇ ਲਿਖੇ ਬੰਦੇ ਇੰਜੀਨੀਅਰ ਬੰਦੇ ਆ ਜਿਹੜੇ ਉਹਨਾਂ ਭਾਈ ਭਾਈ ਕੁਆਲਟੀ ਦੇ ਸਾਰੇ ਨੌਜਵਾਨ ਨੇ ਮਿੰਨ ਸੁਭੀ ਹੁੰਦਾ ਜੇ ਤਾਂ ਡੰਗਾ ਆ ਸਕਦੀ ਇਹੋ ਜਿਹਾ ਮੇਰੇ ਤੂਫਾਨ ਸਿੰਘ ਰਗੇ ਵੀਰ ਹੀ ਨਾ ਇਹਨਾਂ ਦੀ ਉਹ ਦੇਣ ਹੀ ਊੜਾ ਕਾੜ ਬਾਕੀ ਉਹਦਾ ਅਕਾਲੀ ਦਲ ਵਾਰਸ ਪੰਜਾਬ ਨਾਲ ਕੋਈ ਵਾਸਤਾ ਨਹੀਂ ਰਿਹਾ ਉਹਨੇ ਜਿਹੜੀ ਚੋਣ ਵੀ ਲੜੀ ਆ ਜਿਮਨੀ ਚੋਣ ਅਜਨਾਲਾ ਉਹ ਉਹਨੇ ਅਕਾਲੀ ਲਮਾਨ ਵੱਲੋਂ ਲੜੀ ਤੇ ਵੇਖੋ ਜੀ ਉਹਨਾਂ ਦੇ ਯਾਰ ਉੱਗਲਣਾ ਹੀ ਆ ਉਹਦਾ ਹੁਣ ਕੋਈ ਇਤਰਾਜ ਨਹੀਂ ਕਿਉਂਕਿ ਵਿਰੋਧੀ ਦਾ ਕੰਮ ਕੀ ਆ ਉਹ ਇਹ ਨਾ ਕਹਿਣ ਕਿ ਮੈਂ ਚੋਪੀ ਜੋ ਕਹਿਣਾ ਕਹੋ ਕਿ ਉਹ ਵਿਰੋਧੀ ਆ। ਵਿਰੁੱਧ ਜਿਹੀ ਬੋਲਣ ਦੇ ਆ ਉਹ ਕੱਲਾ ਨਹੀਂ ਤੂਫਾਨ ਕਿਹੜਾ ਦੂਜੇ ਕਦੇ ਨਹੀਂ ਬੋਲਣ ਦੇ। ਵੰਚੀ ਸਾਹਿਬ ਵੇਖੋ ਅਸੀਂ ਆਨੇ ਆ ਵੀ ਮੈਂ ਤੇ ਇਹੋ ਹੀ ਬੇਨਤੀ ਕਰਦਾ ਜਿਹੜੀਆਂ ਪੰਥਕ ਤਰਾਪ ਪਾਉਂਦੀਆਂ ਨੇ ਨਾ ਆਪਣੇ ਆਪ ਨੂੰ ਪੰਜਾਬ ਦੀਆਂ ਵੇਖੋ ਨਾ ਪੰਥਕ ਹੋ ਕੇ ਪੰਥ ਦੀ ਬਰਬਾਦੀ ਨਾ ਕਰੋ। ਸਾਰਿਆਂ ਨੂੰ ਬੇਨਤੀ ਆ ਵੀ ਇਕੱਤਰ ਹੋਈਏ। ਫੇਰ ਹੀ ਅਸੀਂ ਕਿਸੇ ਮਿਸ਼ਨ ਦੀ ਪ੍ਰਾਪਤੀ ਕਰ ਸਕਦੇ। ਹੁਣ ਕਿੰਨੇ ਦਲ ਬਣਿਆ ਤੇ ਜਿਲੇ ਦੇ ਤੇ ਅਕਾਲੀ ਦਲ ਬਣੇ ਆ ਤੁਸੀਂ ਜਾਣਦੇ ਹੋਗੇ ਪੱਤਰਕਾਰ ਸਾਹਿਬ ਮੈਂ ਤੁਹਾਨੂੰ ਗਿਣਾ ਹੀ ਨਹੀਂ ਸਕਦਾ ਅਕਾਲੀ ਦਲਾਂ ਦੇ ਨਾਂ ਜਿੰਨੇ ਟਡਕਾਲੀ ਦਲ ਤੇ ਹੋ ਅਕਾਲੀ ਦਲ ਪਤਾ ਹੀ ਨਹੀਂ ਕਿੰਨੇ ਆ ਹੈ ਸਧਾਰਨ ਲੈਰ ਦੂਜਾ ਬਾਦਲ ਅਕਾਲੀ ਦਲ ਕ ਮੈਂ ਤੇ ਇਹੋ ਹੀ ਬੇਨਤੀ ਸਾਰਿਆਂ ਨੂੰ ਕਰਦਾ ਵੀ ਭਾਈ ਜੇ ਤੁਸੀਂ ਪੰਥਕ ਜੀ ਤੇ ਪੰਥਕ ਇਕੱਤਰ ਹੋ ਇਕੱਠ ਕਰੋ ਤੇ ਇੱਕ ਪਲੇਟਫਾਰਮ ਤੇ ਹੋ ਤੇ ਪੰਥ ਦੀ ਭਲਾਈ ਕਰੋ ਪੰਥ ਨੂੰ ਜੜੋ ਮੇਰੀ ਇਹੋ ਹੀ ਵਾਰ ਰੱਬਾਂ ਦੀ ਬੇਨਤੀ ਆ ਇਹ ਉਹ ਵੀ ਮੇਰਾ ਵੀਰਿਆ ਤੂਫਾਨੀ ਛੋਟਾ ਨੂੰ ਇਹਨਾਂ ਵੀ ਨਾ ਇਹ ਜਿਆ ਬੇਟਾ ਨਾ ਕਰੋ ਕੰਮ ਤੇ ਨਾ ਕੌਮ ਦੀ ਬਰਬਾਦੀ ਕਰੋ। ਵੰਚੀੜੀ ਸਾਹਿਬ ਜਿਸ ਤਰ੍ਹਾਂ ਕਾਂਗਰਸ ਪਾਰਟੀ ਹੋਈ ਅਕਾਲੀ ਦਲ ਬਾਦਲ ਪਾਰਟੀ ਹੋਈ ਚਾਹੇ ਹੁਣ ਜਿਹੜੀ ਸੱਤਾ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਆ ਇਹਨਾਂ ਪਾਰਟੀਆਂ ਦੇ ਵਿੱਚ ਬੜੇ ਬੜੇ ਤਗੜੇ ਜਿਹੜੇ ਕਾਂਡ ਵਾਪਰੇ ਨੇ। ਠੀਕ ਹੈ ਜੀ। ਜਿਹੜੀ ਅਕਾਲੀ ਦਲ ਵਾਪਸ ਪੰਜਾਬ ਦੀ ਆ ਅਜੇ ਤੇ ਪਾਰਟੀ ਸ਼ੁਰੂ ਹੀ ਹੋਈ ਆ। ਅਜੇ ਆਪਣੇ ਪੈਰ ਪਸਾਰ ਰਹੀ ਆ। ਇਹਦੇ ਖਿਲਾਫ ਕਈ ਇਹੋ ਜਿਹੇ ਬੁਲਾਰੇ ਬੋਲਣ ਦੇ ਨੇ ਕਿ ਉਹਨਾਂ ਨੂੰ ਇਸ ਪਾਰਟੀ ਤੋਂ ਕੀ ਖਤਰਾ ਏ ਤੇ ਜਿਨ੍ਹਾਂ ਨੇ ਇਹ ਇਹ ਤਗੜੇ ਕਾਂਡ ਕੀਤੇ ਉਹਨਾਂ ਦੇ ਪ੍ਰਤੀ ਉਹ ਬੋਲਦੇ ਨਹੀਂ ਆ ਕੀ ਕਹਿਣਾ ਚਾਹੋਗੇ ਇੱਥੇ ਵੇਖੋ ਜੀ ਸਭ ਤੋਂ ਵੱਡਾ ਖਤਰਾ ਕੀ ਆ ਕੁਰਸੀ ਸਿਆਸੀ ਜ਼ਮੀਨ ਉਹਨਾਂ ਦੇ ਪੈਰਾਂ 'ਤੇ ਲੋਕ ਕਿਸ ਕਰੀਏ ਹੋਰ ਕੋਈ ਖਤਰਾ ਨਹੀਂ ਕਰ ਕਿਉਂਕਿ ਕਾਂਗਰਸ ਨੇ ਪਤਾ ਤੇ आम आदमी ਨੂੰ ਪਤਾ ਤੇ ਜਿਹੜੇ ਸਾਡੇ ਪੰਥ ਕਿਆ ਉਹਨਾਂ ਤੇ ਮੈਂ ਬੇਨਤੀ ਬਾਰ-ਬਾਰ ਕਰਦਾ ਕਿ ਜਿਹੜਾ ਪੰਥ ਕਿਆ ਜਿਹਨੂੰ ਪੰਥ ਅੱਗੇ ਲਾਉਂਦਾ ਉਹਨੂੰ ਲਾ ਲਓ ਭਰਾਓ ਬਾਕੀ ਮੈਂ ਆੜੇ 70 ਸਾਲ ਵਾਲੇ ਸਾਡੇ ਬਿਆੜਾ ਨਾ ਖਾਸ ਕਰ ਨੌਜਵਾਨ ਨੂੰ ਬੇਨਤੀ ਕਰਦਾ ਜੇ ਬੁੱਢੇ ਘਰੋਂ ਲਾ ਲੋਗੇ ਤੇ ਸਹੀ ਕਾਮਜਬ ਹੋ ਸਕਦੇ ਜੀ ਕਿਉਂਕਿ ਇਹਨਾਂ ਖੜਾ ਨਹੀਂ ਛੱਡਣਾ ਜਿਨ੍ਹਾਂ ਨੇ 30-30 ਸਾਲ ਮੰਤਰੀ ਰਹਿ ਕੇ ਆਉਂਦੇ ਸੀ ਪੰਜਾਬ ਦਾ ਸੁਧਾਰ ਕਰਾਂਗੇ ਯਾ ਸੁਖਬੀਰ ਜੀ ਨੇ ਪੰਜਾਬ ਨੂੰ ਪੰਜਾਬ ਬਣਾਵਾਂਗੇ ਪੰਜਾਬ ਬਰਬਾਦ ਪੜਾਓ ਕਹਿੰਦੇ ਕਿਤਾ ਨਾ ਕਰੀਏ ਮੈਂ ਬਾਰ ਬਾਰ ਇਹੋ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਇੱਕ ਪਲੇਟਫਾਰਮ ਦੇ ਹੋਗੇ ਜਿਹਨੂੰ ਕੌਮ ਚਾਹੁੰਦੀ ਆ ਉਹਨੂੰ ਪੰਥ ਬਣਾ ਦੇ ਸੱਤਾਧਿਰ ਵੱਲੋਂ ਉਹਨੂੰ ਅੱਗੇ ਸੱਤਾਧਿਰ ਵੱਲੋਂ ਯੁੱਧ ਨਸ਼ਾ ਵਿਰੁੱਧ ਇੱਕ ਮਹਿਮ ਚੇੜੀ ਗਈ ਆ ਤੇ ਰੈਲੀਆਂ ਵੀ ਕੱਢਦੇ ਪਏ ਨੇ ਵੰਜੜੀ ਸਾਹਿਬ ਕੀ ਰੈਲੀਆਂ ਕੱਢਣ ਦੇ ਨਾਲ ਨਸ਼ੇ ਤੇ ਰੋਕ ਲੱਗੇਗੀ ਮਾਵਾਂ ਦੇ ਪੁੱਤ ਬਚ ਜਾਣਗੇ ਵੇਖੋ ਜੀ ਜਿਹੜੀਆਂ ਰੈਲੀਆਂ ਜਿੰਨੀਆਂ ਮਰਜ਼ੀ ਕੱਢੀ ਆ ਜਮੀਨੀ ਪੱਧਰ ਤੇ ਸਾਨੂੰ ਵੇਖਣ ਦੀ ਲੋੜ ਆ ਤੁਸੀਂ ਰੋਜ਼ ਪਿੰਡਾਂ 'ਚ ਘੁੰਮ ਰਹੇ ਜੀ ਕਿੰਨਾ ਕ ਨਸ਼ਾ ਰੋਕਿਆ ਮੈਂ ਨਸ਼ੇ ਦੀ ਗੱਲ ਤੁਹਾਂ ਕੀਤੀ ਐ ਹਾਂਜੀ ਭੀ ਦੱਸੋ ਰੋਕਿਆ ਕਿੱਥੇ ਆ ਅਜੇ ਕਲਮ ਜੀਠੇ ਦਾ ਕਾਂਡ ਵੇਖ ਲਓ ਭੀ ਉੱਥੇ ਮੌਕਤਾ ਦੀ ਗਿੰਦੀ ਪਹੁੰਚ ਗਈ ਆ ਲੁਧਿਆਣੇ ਕੱਲ ਤਿੰਨ ਮਰੇ ਨਸ਼ਾ ਜਗਾ ਜਗਾ ਤੇ ਵੇਖ ਰਿਹਾ ਕੋਈ ਰੋਕ ਟੋਕ ਨਹੀਂ ਜੀ ਵੇਇ ਚ ਜਿੱਥੋਂ ਮਰਜੀ ਖਰੀਦੋ ਮੈਨੂੰ ਦੱਸੋ ਪੀ ਇਹ ਕਿੱਥੇ ਜਾਂਦੇ ਸਿਆਂ ਵਿਰੋਧ ਜਿਹਦੇ ਆ ਇਹ ਤੇ ਸਿਰਫ ਇੱਕ ਅਮਰਤਪਾਲ ਦੇ ਵਿਰੋਧ ਜੁੱਧ ਗਿਰੂ ਰਿਆ ਇਧਰ ਜਰੂਰ ਲੱਗ ਰਿਹਾ ਕਿ ਜਿਹੜੇ ਨਸ਼ਾ ਰੋਕਣ ਉਹਨਾਂ ਨੂੰ ਅੰਦਰ ਭੇਜੋ ਵੇਚਣ ਵਾਲਿਆਂ ਦਾ ਕੋਈ ਗਨਾਹ ਨਹੀਂ ਕੀ ਭਾਈ ਸਾਹਿਬ ਤੇ ਜਿਹੜੀ ਤੀਜੀ ਵਾਰ ਐਨਐਸਏ ਲੱਗੀ ਆ ਤੇ ਤੁਸੀਂ ਹਰ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਜੋ ਉਹਦੇ ਨਾਲ ਕਿੰਨਾ ਕ ਫਰਕ ਪਵੇਗਾ ਵੇਖੋ ਜੀ ਹਰਕ ਪੈਣਾ ਨਾ ਪੈਣਾ ਸਾਡਾ ਕੰਮ ਆਉਣਾ ਦਰਵਾਜੇ ਅਸੀਂ ਉੱਪਰ ਤੱਕ ਇਹ ਗੱਲ ਭੇਜਣੀ ਆ ਕਿ ਸਾਡੇ ਨਾਲ ਨਜਾਇਜ਼ ਹੋ ਰਹੀ ਹੈ ਸਾਡੇ ਨਾਲ ਧੱਕਾ ਹੋ ਰਿਹਾ ਸਾਡੇ ਨਾਲ ਬੇਤਕਰਾ ਹੋ ਰਿਹਾ ਅਸੀਂ ਹਵਾਲੇ ਵੀ ਦੇਣੇ ਆ ਜੀ ਕਿ ਦੂਜੇ ਬੰਨੇ ਕਿਉਂ ਨਹੀਂ ਹੋ ਰਹੇ ਕਿਉਂਕਿ ਸਾਡਾ ਇਹ ਫਰਜ ਆ ਸਾਡਾ ਇਹ ਹੱਕ ਆ ਇਹ ਕਰਨ ਦਾ ਇਸ ਕਰਕੇ ਅਸੀਂ ਸਾਰਿਆਂ ਜਿਹੜੇ ਆ ਮੰਗ ਪੱਤਰ ਦੇਵਾਂਗੇ ਤੇ ਜੋ ਕਾਨੂੰਨੀ ਵੀ ਲੜਾਈ ਆ ਉਹ ਵੱਧ ਵੱਧ ਲੜਾਂਗੇ ਸੇ ਸਰਕਾਰ ਕਾ ਕਾ ਗੱਲ ਪਚਾਉਣੀ ਚਾਹੀਦੀ ਹੈ ਲੈ ਸਰਕਾਰ ਨੂੰ ਹੀ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਹੀ ਪਟਾਕਾ ਨਹੀਂ ਸੁਣ ਕਹੋ ਲੇਖੋ ਜੀ ਸਰਕਾਰ ਜਿਹੜੀ ਡੀਸੀ ਹੈ ਉਹ ਐਡਮਨਿਸਟ੍ਰੇਟਿਵ ਹੈ ਠੀਕ ਅਸੀਂ ਉਹਨਾਂ ਕੋਲ ਜਾਣਾ ਸਰਕਾਰ ਮੰਤਰੀਆਂ ਕੋ ਨਹੀਂ ਜਾਣਾ ਕਿਸੇ ਐਮਐਲਏ ਕੋ ਵਿਰੋਧੀ ਧਿਰ ਕੋ ਨਹੀਂ ਜਾਣਾ ਬਾਕੀ ਜਿਹੜੀ ਸੁਪਰੀਮ ਕੋਰਟ ਆ ਉਹ ਅਦਾਲਤ ਹੈ ਜਿਹੜੀ ਸਾਡਾ ਫਰਜ਼ ਹੈ ਉਹਨਾਂ ਤੱਕ ਜਾਣਾ ਪਹੁੰਚਾ ਕੇ ਦਾਲਤਾਂ ਤੇ ਇਹ ਨਾਮ ਮਿਲਣਾ ਜਾਂ ਨਾ ਮਿਲਣਾ ਇਹ ਉਹਨਾਂ ਦਾ ਬਾਸ ਹੈ ਕਿਉਂਕਿ ਨਾਮ ਦੇਣਾ ਨਾ ਦੇਣਾ ਇਹ ਦਾਲਤ ਦਾ ਵਾਸਾ ਜਾਂ ਡੀਸੀ ਸਾਹਿਬਾਂ ਦਾ ਵੀ ਇਹ ਉਪਰ ਤੱਕ ਪਹੁੰਚਾਉਣੀ ਹੈ ਰਾਸ਼ਟਰਪਤੀ ਤੱਕ ਗੱਲ ਪਹੁੰਚਾਉਣੀ ਆ ਇਹ ਉਹਨਾਂ ਦਾ ਫਰਜ਼ ਬਣਦਾ ਕਿਉਂਕਿ ਇਹ ਸਿੱਧਾ ਐਡਮਿਨਿਸਟਰੇਟਰ ਦਾ ਡੀਸੀ ਸਾਹਿਬ ਸਿੱਧਾ ਰਾਸ਼ਟਰਪਤੀ ਨਾਲ ਲੇਟ ਡੇ ਇਨ ਦਾ ਫਰਜ਼ ਹੈ ਸਾਡਾ ਵੀ ਉਹਨਾਂ ਤੱਕ ਜਾਣਾ ਸਾਡੇ ਇਹ ਪ੍ਰਚਾਰ ਵੀ ਆ ਕਿਉਂਕਿ ਜੇ ਚੁੱਪ ਬਹਿ ਰਵਾਂਗੇ ਤੇ ਸਰਕਾਰ ਨੂੰ ਕੀ ਜਾਂ ਡੀਸੀ ਸਾਹਿਬ ਨੂੰ ਕੀ ਜਾਂ ਅਦਾਲਤਾਂ ਨੂੰ ਕੀ ਇਹ ਸਾਡਾ ਇੱਕ ਹੱਕ ਆ ਬੁਨਿਆਦੀ ਹੱਕ ਆ ਸਾਡਾ ਹਾਂਜੀ ਧੰਨਵਾਦ ਐਨਵਾਹਕ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਹਾਂਜੀ ਭਾਈ ਹਰਪ੍ਰੀਤ ਸਿੰਘ ਤੋਂੜ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸਹਿਬ ਅਰਿਮਰਤ ਪਾਲ ਸਿੰਘ ਤੇ ਐਨਐਸਐਲ ਇਹ ਜਿਹੜੀ ਆ ਤੀਸਰੀ ਵਾਰ ਲੱਗੀ ਹੈ ਉਹ ਤੁਹਾਡੀ ਪਾਰਟੀ ਵੱਲੋਂ ਵਾਰਿਸ ਪੰਜਾਬ ਦੇ ਕਾਲੀਦਲ ਵੱਲੋਂ ਇਸੀ ਸਹਿਬਾਨ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ ਕੀ ਵਿਰੋਧ ਕਰੀ ਅਸੀਂ 27 ਤਰੀਕ ਮੰਗਲਵਾਰ ਨੂੰ ਪੂਰੇ ਪੰਜਾਬ ਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦੇਣ ਜਾ ਰਹੇ ਹਾਂ ਸਰਕਾਰ ਕਾ ਨੇ ਇਹੋ ਹੀ ਸਾਡਾ ਮੰਗ ਵਾ ਫਿਰ ਜਿਹੜੀ ਐਨਐਸਏ ਆ ਇਹ ਗੈਰਵਾਜਬ ਆ ਉਹਨਾਂ ਦੇ ਭਾਈ ਅਮਿਤਪਾਲ ਸਿੰਘ ਦਾ ਜਾਂ ਉਹਨਾਂ ਦੇ ਸਾਥੀਆਂ ਦਾ ਕੋਈ ਵੀ ਕਸੂਰ ਨਹੀਂ ਸੀਗਾ ਉਹ ਇੱਕ ਨਜਾਇਜ਼ ਇੱਕ ਉਹ ਸਿੱਖੀ ਦਾ ਪ੍ਰਚਾਰ ਕਰਦੇ ਸੀ ਲੋਕਾਂ ਨੂੰ ਅਮਤਿਸ਼ਕਾਰੇ ਸੀ ਨਸ਼ਿਆਂ ਤੋਂ ਦੂਰ ਕਰ ਰਹੇ ਸੀ ਤੇ ਸਾਡੀ ਸਰਕਾਰ ਨੂੰ ਤੇ ਗੁਜਾਰਸ਼ ਹੈ ਵੀ ਉਹਨਾਂ ਦੀ ਜਿਹੜੀ ਐਨਐਸਏ ਉਹ ਰੱਦ ਕੀਤੀ ਜਾਵੇ ਇਹ ਬਿਨਾਂ ਵਜਾ ਤੀਜੀ ਵਾਰ ਐਨਐਸਏ ਲਾਈ ਗਈ ਆ ਦੂਜੀ ਵਾਰ ਤਾਂ ਵੀ ਸਾਨੂੰ ਕੋਈ ਅਜੇ ਤੱਕ ਜਵਾਬ ਨਹੀਂ ਸਿ ਮਿਲਿਆ ਵੀ ਦੂਜੀ ਵਾਰ ਕਿਉਂ ਲਾਈ ਸੀ ਨਾ ਹੀ ਹੁਣ ਤੀਜੀ ਵਾਰ ਦਾ ਜਿਹੜੇ ਕੁਝ ਨੌਜਵਾਨਾਂ ਦੇ ਨਾਮ ਲਿਖੇ ਆ ਕੋਈ ਉਹਨਾਂ ਦੇ ਨਾਮ ਕੋਈ ਪਤਾ ਲੱਗ ਰਿਹਾ ਸਾਨੂੰ ਮੀਡੀਆ ਤੋਂ ਵੀ ਸਾਨੂੰ ਇਹਨਾਂ 'ਤੇ ਕੋਈ ਇਲਜ਼ਾਮ ਲਾਇਆ ਉਹੀ ਵਿੱਚੋਂ ਵਿਰੋਧ ਕਰ ਰਹੇ ਵੀ ਸਾਨੂੰ ਕੋਈ ਉਹਨਾਂ ਤੋਂ ਕੋਈ ਖਤਰਾ ਨਹੀਂ ਸੀ ਭਾਈ ਸਾਹਿਬ ਤੋਂ ਕੋਈ ਖਤਰਾ ਨਹੀਂ ਸੀ ਪਰ ਉਹਨਾਂ ਨੇ ਫੇਰ ਵੀ ਪਤਾ ਨਹੀਂ ਸਰਕਾਰ ਕੀ ਸੋਚ ਕੇ ਸਿਰਫ ਸਰਕਾਰ ਇਸ ਗੱਲ ਤੋਂ ਡਰਦੀ ਆ ਵੀ ਇਹ ਇੱਕ ਰਾਜਸੀ ਪਾਰਟੀ ਬਣ ਰਹੀ ਆ ਇੱਕ ਸਾਡੀ ਲਵੰਡੀ ਸਾਬੂ ਦੀ ਕਾਨਫਰੰਸ ਤੋਂ ਡਰ ਕੇ ਉਹ ਇੱਕ ਦੁਆਰਾ ਉਹਨਾਂ ਨੇ ਇੱਕ ਐਨਐਸਏ ਲਾਤੀ ਆ ਕਿ ਤਾਂ ਕਿ ਇਹ ਆ ਕੇ ਕੋਈ ਇੱਕ ਸਾਡੀ ਇੱਕ ਰੋਧੀ ਧੜਾ ਜਾਂ ਸਰਕਾਰ ਤੇ ਕਾਬਜ ਨਾ ਹੋ ਸਕਣ ਇਸ ਕਰਕੇ ਉਹਨਾਂ ਨੇ ਐਨਐਸਏ ਲਾਤੀ ਆ ਤੇ ਸਾਡੀ ਇਹੋ ਜੀ ਹੁਣ ਵੀ ਹੈਗੀ ਆ ਵੀ ਅਸੀਂ ਸਾਡੇ ਆਪਣੇ ਪੰਜਾਬ ਵੱਲੋਂ ਸਾਡੇ ਇਲਾਕੇ ਨੇ ਬਹੁਤ ਘਾਟਾ ਵਾ ਸਾਡੇ ਜਿੰਨੇ ਵੀ ਕਾਮਕਾਰ ਆ ਉਹ ਰੁਕੇ ਪਏ ਆ ਸਾਡੇ ਇਲਾਕੇ ਦੀ ਕੋਈ ਆਵਾਜ਼ ਨਹੀਂ ਉਠਾਈ ਜਾ ਰਹੀ ਇਸ ਕਰਕੇ ਸਰਕਾਰ ਘੜੀ ਮੰਗ ਕਰਦੇ ਆ ਵੀ ਉਹਨਾਂ ਦੇ ਐਸੇ ਐਨਐਸਏ ਰੱਦ ਕਰਕੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਇਲਾਕੇ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਉਹ ਸਾਡੇ ਹਲਕੇ ਦੀ ਨਿਮਾਇੰਤਗੀ ਕਰ ਸਕਣ ਤੇ ਯੋਗ ਅਗਵਾਈ ਸਾਡੇ ਇਲਾਕੇ ਨੂੰ ਜਿਹੜੀ ਕਰ ਸਕਣ। ਜੀ ਸਭ ਮੇਰਾ ਨਾਮ ਦਲਜੀਤ ਸਿੰਘ ਜਵੰਦਾ ਸੇਵਾਦਾਰ ਹਲਕਾ ਪਟਿਆਲਾ। ਉਹ ਯਮਪਾਲ ਸਿੰਘ ਤੇ ਜੀਸੀਵਾਲ ਐਮਐਸਸੀ ਲਗਨ ਤੋਂ ਬਾਅਦ ਭਾਗੀ ਪਾਰਟੀ ਵਾਰਿਸ ਪੰਜਾਬ ਦੇ ਅਕਾਲੀ ਦਲ ਵਾਲੇ डीसी صاحبਾਰ ਨੂੰ ਮਾਮਲਾ ਪੱਤਰ ਦਿੱਤੇ ਜਾ ਰਹੇ ਜੋਤਬੰਦੀ ਕੀ ਹੈ ਔਰ ਕੀ ਜਿਹੜਾ ਉਸ ਦਿਨ ਵੱਡੇ ਕੱਟ ਕੀਤੇ ਜਾਣ ਦੇਖੋ ਜੀ ਜਿਹੜੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਮੈਂਬਰ ਪਾਰਲੀਮੈਂਟ ਨੇ ਉਹਨਾਂ ਤੇ ਤੀਸਰੀ ਵਾਰ ਐਨਐਸਏ ਜਿਹੜੀ ਸਰਕਾਰ ਵੱਲੋਂ ਲਗਾਈ ਗਈ ਹੈ ਪਹਿਲੀ ਗੱਲ ਤੇ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਸਿੰਘ ਦੇ ਤੀਸਰੀ ਵਾਰ ਐਨਐਸਏ ਰੀਪੀਟ ਹੋਈ ਹੋਵੇ ਇਹ ਸਰਾ ਸਰ ਸਰਕਾਰ ਤੱਕੇਸ਼ਾਈ ਤੇ ਉਤਰੀ ਆ ਸਰਕਾਰ ਡਰੀ ਪਈ ਆ ਸਾਰੀਆਂ ਪਾਰਟੀਆਂ ਦੇ ਪੈਰ ਜਿਹੜੇ ਹਿੱਲੇ ਪਏ ਆ ਕਿਉਂਕਿ ਰਾਜਨੀਤਿਕ ਤੌਰ ਤੇ ਭਾਈ ਅਮਰਪਾਲ ਸਿੰਘ ਖਾਲਸਾ ਜੀ ਨੂੰ ਲੋਕ ਇੰਨਾ ਪਿਆਰ ਦੇ ਰਹੇ ਆ ਇਸ ਪਾਰਟੀ ਨੂੰ ਇੰਨੀ ਲੋਕਪ੍ਰਿਆ ਮਿਲ ਰਹੀ ਆ ਤੇ ਬਾਕੀ ਪਾਰਟੀਆਂ ਦੇ ਘਬਰਾੜ ਦੇ ਵਿੱਚ ਆ ਕੇ ਇੱਕ ਸੁਰ ਦੇ ਵਿੱਚ ਬੋਲ ਕੇ ਭਾਈ ਅਮਰਪਾਲ ਸਿੰਘ ਦੇ ਖਿਲਾਫ ਜਿਹੜੀ ਇਹਨਾਂ ਨੇ ਵਿਉਂਤਬੰਦੀ ਕੀਤੀ ਆ ਤੇ ਜਿਹੜੀ ਤੀਸਰੀ ਵਾਰ ਸਰਕਾਰ ਨੇ NSA ਲਗਾਈ ਗਈ ਆ ਸਾਡੀ ਪਾਰਟੀ ਹਾਈ ਕਮਾਂਡ ਵੱਲੋਂ ਜੋ ਹਾਈ ਲੈਵਲ ਕਮੇਟੀ ਹੈ ਜ ਜਿਨ੍ਹਾਂ ਦੇ ਦੋ ਮੈਂਬਰ ਸਾਹਿਬ ਮੇਰੇ ਨਾਲ ਵੀ ਬੈਠ ਨੇ ਸਰਦਾਰ ਅਮਰਜੀਤ ਸਿੰਘ ਜੀ ਵੰਚਰੀ ਸਾਹਿਬ ਤੇ ਸਰਦਾਰ ਹਰਪ੍ਰਜਨ ਸਿੰਘ ਜੀ ਤੋੜ ਸਾਹਿਬ ਇਹਨਾਂ ਨੇ ਨਿਰਦੇਸ਼ ਦਿੱਤੇ ਜੋ ਪਾਰਟੀ ਦੀ ਮੀਟਿੰਗ ਕਰਕੇ ਤੇ ਪੂਰੇ ਪੰਜਾਬ ਦੇ ਵਿੱਚ ਸਾਰੇ ਡੀਸੀ ਦਫ਼ਤਰਾਂ ਦੇ ਵਿੱਚ ਦਫ਼ਤਰਾਂ ਦੇ ਵਿੱਚ ਆਪਾਂ ਡੀਸੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦੇਵਾਂਗੇ ਤੇ ਇੱਕ ਰੋਸ ਮਾਰਚ ਵੀ ਕਰਾਂਗੇ ਤਾਕੇ ਜਿਹੜੀ ਇਹ ਗੁੰੰਗੀ ਬੋਲੀ ਸਰਕਾਰ ਆ ਜਿਹੜੀ ੱੱਕੇਛਾਈ ਦੇ ਉੱਤਰੀ ਆ ਉਹਨੂੰ ਇਹ ਜਵਾਬ ਦਿੱਤਾ ਜਾ ਸਕੇ ਸਰਕਾਰ ਨੂੰ ਜਗਾਇਆ ਜਾ ਸਕੇ ਕਿ ਕਾਨੂੰਨ ਦੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ ਤੇ ਜਿਹੜੇ ਲੋਕ ਸਭਾ ਹਲਕਾ ਕਡੂਰ ਸਾਹਿਬ ਦੇ ਵਸਨੀਕ ਆ ਜਿਨ੍ਹਾਂ ਨੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਨੂੰ ਵੋਟ ਪਾ ਕੇ ਇਥੋਂ ਵੱਡੀ ਗਿਣਤੀ ਦੇ ਵਿੱਚ ਫਤਵਾ ਦੇ ਕੇ ਜਿਤਾਇਆ ਉਹਨਾਂ ਦੇ ਜਿਹੜੇ ਕਾਰਜ ਆ ਜਿ ਉਹਨਾਂ ਦੇ ਜਿਹੜੇ ਵਿਕਾਸ ਦੇ ਕਾਰਜ ਹਲਕੇ ਦੇ ਉਹ ਸਹੀ ਤਰੀਕੇ ਨਾਲ ਹੋ ਸਕਣਾਂ ਇਸ ਇਹਦੇ ਤੋਂ ਵੱਡੀ ਤਕਸ਼ਾਈ ਕੀ ਹੋ ਸਕਦੀ ਆ ਵੀ 2 ਸਾਲ ਦਾ ਟਾਈਮ ਹੋ ਚੱਲਿਆ ਭਾਈ ਅਮਰਪਾਲ ਸਿੰਘ ਖਾਲਸਾਈ ਦੇ ਫੰਡ ਵੀ ਅਜੇ ਤੱਕ ਐਮਪੀ ਕੋਟੇ ਵਾਲੇ ਰਿਲੀਜ਼ ਨਹੀਂ ਕੀਤੇ ਗਏ ਕਿਉਂ ਕਿਉਂਕਿ ਸਰਕਾਰ ਇਹਨਾਂ ਚੀਜ਼ਾਂ ਤੋਂ ਡਰੀ ਆ ਉਹਨਾਂ ਨੂੰ ਪਤਾ ਵੀ ਜਿਹੜੀ ਭਾਈ ਅਮਰਪਾਲ ਸਿੰਘ ਜੀ ਦੇ ਜਦੋਂ ਵਿਕਾਸ ਦੇ ਕਾਰਜ ਜਿਹੜੇ 1-1 ਰੁਪਿਆ ਜਦੋਂ ਲੋਕਾਂ ਦੇ ਕੰਮਾਂ ਤੇ ਲੱਗੂਗਾ ਤੇ ਉਹ 2027 ਦੇ ਵਿੱਚ ਇਹਨਾਂ ਲਈ ਗਲੇ ਦੀ ਹੱਡੀ ਬਣਨਗੇ ਤੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਣਗੇ ਜਵੰਦਾ ਸਾਹਿਬ ਇਹ ਸਟੇਟ ਪੰਜਾਬ ਗਵਰਨਮੈਂਟ ਨੂੰ ਕਾਰਨ ਮੰਨਦੇ ਜੋ ਜਿਹੜੀ ਐਨਐਸਏ ਤੀਜੀ ਵਾਰ ਲੱਗੀ ਹੈ ਇਹਦਾ ਸੈਂਟਰ ਗਵਰਨਮੈਂਟ ਨੂੰ ਮੰਨਦੇ ਵੇਖੋ ਜੀ ਇਸ ਮਸਲੇ ਤੇ ਜਿੱਦਾਂ ਬਾਈ ਦੀਪ ਸਿੱਧੂ ਨੇ ਇੱਕ ਵਾਰੀ ਬੋਲਿਆ ਸੀ ਕਿ ਜਿਸ ਨੂੰ ਤੁਸੀਂ ਪੰਜਾਬ ਦਾ ਪੁੱਤ ਸਮਝੇ ਤੇ ਮਾਹਿਸਟਰ ਮਿੰਦਰ ਦਾ ਮੁੰਡਾ ਜਿਹੜਾ ਇਹ ਸੈਂਟਰ ਦੇ ਨਾਲ ਕਿਉਂ ਖੇੜੀ ਹੋ ਕੇ ਚੱਲੂਗਾ ਤੇ ਉਹ ਗੱਲਾਂ ਅੱਜ ਸੱਚ ਸਾਬਤ ਹੋ ਰਹੀਆਂ ਸੈਂਟਰ ਦੇ ਨਾਲ ਕਿਉਂ ਖਿਚੜੀ ਹੋ ਕੇ ਪੰਜਾਬ ਸਰਕਾਰ ਅੰਮ੍ਰਿਤਸਰ ਦੇ ਡੀਸੀ ਸਾਹਿਬ ਵੱਲੋਂ ਇਹ ਹਰ ਵਾਰੀ ਰეკਮੈਂਡ ਹੁੰਦੀ ਜਦੋਂ ਐਨਐਸਏ ਲੱਗਦੀ ਆ ਇਹ ਪੰਜਾਬ ਸਰਕਾਰ ਇਹਨਾਂ ਦੀ ਕੁਰਸੀ ਹਿੱਲੀ ਪਈ ਆ ਇਸ ਕਰਕੇ ਉਹ ਸੈਂਟਰ ਦੇ ਕਹਿਣ ਤੇ ਉਹਨਾਂ ਦੀ ਕੱਟਪੁਤਲੀ ਬਣ ਕੇ ਤੇ ਭਾਈ ਅਮਰਤਪਾਲ ਸਿੰਘ ਦੇ ਖਿਲਾਫ ਜਿਹੜੀ ਇਹ ਵਿਉਂਤਬੰਦੀ ਕਰਕੇ ਤੇ ਇਹ ਤੀਸਰੀ ਵਾਰ ਜਿਹੜੀ ਐਨਐਸਏ ਰਿਪੀਟ ਕੀਤੀ ਆ ਪਾਰਟੀ ਦਾ ਏਜੰਡਾ ਕੀ ਹੈ ਦੇਖੋ ਜੀ ਸਾਡਾ ਮੁੱਖ ਏਜੰਡਾ ਜਿਹੜਾ ਸਭ ਤੋਂ ਵੱਧ ਜਿਹੜਾ ਛੇਵਾ ਦਰਿਆ ਨਸ਼ਿਆਂ ਦਾ ਪੰਜਾਬ ਦੇ ਵਿੱਚ ਅੱਜ ਵਗ ਰਿਆ ਉਸ ਨਸ਼ੇ ਤੇ ਠੱਲ ਪਾਉਣ ਵਾਸਤੇ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਨੇ ਜਿਹੜੀ ਖਾਲਸਾ ਹਵੀਰ ਸ਼ੁਰੂ ਕੀਤੀ ਜਿਹਦੇ ਨਾਲ ਨੌ ਜਵਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰੇਰਿਤ ਹੋ ਕੇ ਤੇ ਨਸ਼ੇ ਛੱਡ ਕੇ ਅਮਰਤ ਸ਼ਾਕੇ ਸਿੰਘ ਸਜੇ ਜਿਹੜੀ ਚੀਜ਼ ਸਰਕਾਰ ਨੂੰ ਇਹ ਬਰਦਾਸ਼ਤ ਨਹੀਂ ਹੋਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਛੱਡੀ ਛੱਡੀ ਜਿਹੜੀ ਪਹਿਲਾ ਮਕਸਦ ਹੋਊਗਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ ਪੰਜਾਬ ਦੀ ਰਾਜਧਾਨੀ ਦੀ ਰਾਖੀ ਕਰਨੀ ਪੰਜਾਬ ਦੇ ਮੁੱਦਿਆਂ ਵੱਲ ਧਿਆਨ ਦੇਣਾ ਪੰਥ ਬਚਾਓ ਪੰਜਾਬ ਬਚਾਓ ਦੇ ਕੰਮ ਕਰਾਂਗੇ ਠੀਕ ਹੈ ਧੰਨਵਾਦ ਸਾਡੇ ਮੱਦਦ ਵਾਈਬਰ ਜੀ ਦਾ ਪਾਈ ਸਾਹਿਬ ਭਾਈ ਅਮਰਪਾਲ ਸਿੰਘ ਵੱਲੋਂ ਖਾਲਸਾ ਦਾ ਜਿਹੜਾ ਆ ਮੁੱਦਾ ਛਾ ਗਿਆ ਸੀ ਮੰਨ ਪਰ ਉਹ ਉਹਨਾਂ ਦੇ ਪਰਿਵਾਰ ਵੱਲੋਂ ਕੇਸ ਕਰ ਜਿਹੜਾ ਆ ਦੁਹਰਾਇਆ ਹੀ ਨਹੀਂ ਜਾਂਦਾ ਗੱਲ ਦੇਖੋ ਜੀ ਪਾਕਿਸਤਾਨ ਦਾ ਮੁੱਦਾ ਜਿਹੜਾ ਇੱਕ ਹਵਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸਾਡੀ ਪਾਰਟੀ ਜਿਹੜੀ ਇਸ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਤੇ ਗੱਲ ਕਰ ਰਹੀ ਆ ਕਿਉਂਕਿ ਜੇ ਕੋ ਵਕਰੀ ਸਟੇਟ ਹੁੰਦੀ ਆ ਜਾਂ ਵੱਖਰਾ ਦੇਸ਼ ਹੁੰਦਾ ਉਹ ਹਮੇਸ਼ਾ ਸੰਵਿਧਾਨ ਤੇ ਚੱਲਦਾ ਤੇ ਸਾਡਾ ਸੰਵਿਧਾਨ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ ਖਾਲਸਾ ਰਾਜ ਵਾਲਾ ਹੋਊਗਾ ਅਸੀਂ ਉਹਦੇ ਤੇ ਕੰਮ ਕਰਾਂਗੇ ਜਿਹਦੇ ਵਿੱਚ ਹਰ ਤਬਕੇ ਨੂੰ ਭਾਵੇਂ ਉਹ Hindu ਭਾਈਚਾਰਾ ਭਾਵੇਂ ਉਹ ਮੁਸਲਮਾਨ ਭਾਈ ਜਰਾ ਭਾਵੇਂ ਇਸਾਈ ਭਾਈ ਜਰਾ ਜਾਂ ਸਾਡੀਆਂ ਹੋਰ ਕਮਿਊਨਿਟੀਆਂ ਉਹਨਾਂ ਨੂੰ ਬਰਾਬਰ ਹੱਕ ਹੋਊਗਾ ਬਰਾਬਰ ਦਾ ਦਰਜਾ ਦਿੱਤਾ ਜਾਊਗਾ ਸਰਕਾਰੀ ਦਰਬਾਰੇ ਹਰ ਵੱਡੇ ਤੋਂ ਛੋਟੇ ਦੀ ਬਰਾਬਰ ਕੰਮ ਹੋਣਗੇ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਊਗੀ ਬਰਾਬਰ ਸਾਰਿਆਂ ਨੂੰ ਜਿਹੜਾ ਪ੍ਰਸ਼ਾਦਾ ਪਾਣੀ ਜਿਹੜਾ ਮਿਲੂਗਾ ਇਸ ਕਰਕੇ ਸਾਡਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਆ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ